ਆਹ ਵੀ ਦਿਖਾ ਦਿਓ ਆਹਮਣੇ ਸਾਹਮਣੇ, ਇਹ ਦੋਨੋਂ ਪਾਸੋਂ ਨਾ, ਇਹ ਇੱਧਰਲੀ ਸਾਈਡ ਆ ਜਿਹੜਾ ਆਪਣਾ ਦਿਖਾ ਰਹੇ, ਇਹ ਡੇਢ ਸੌ ਫੁੱਟ ਦੇ ਕਰੀਬ ਆ ਜੀ ਪਾੜ। ਇਹ ਦਿਖਾ ਦਿਓ ਜੀ, ਇਹ ਕਾਫੀ ਵੱਡੀ ਨਹਿਰ ਆ ਤੇ ਜਿਹੜਾ ਸਾਹਮਣੇ ਆ ਉਹ ਸੌ ਫੁੱਟ ਦੇ ਕਰੀਬ ਆ ਜੀ ਪਾੜ ਉਹ। ਤੇ ਇਹ ਬਹੁਤ ਵਧੀਆ ਕੰਮ ਕਰਿਆ ਇਹ। ਆਪਾਂ ਨੇ ਕਈ ਵੀਡੀਓ ਪਾਈਆਂ ਨੇ ਪਹਿਲਾਂ ਵੀ ਇਸ ਨਹਿਰ ਤੇ, ਤੇ ਪ੍ਰਸ਼ਾਸਨ ਅੱਗੇ ਆਪਾਂ ਇਹੀ ਅਪੀਲ ਕੀਤੀ ਸੀ ਕਿ ਟਾਈਮ ਦੇ ਨਾਲ ਇਸ ਦਾ ਕੰਮ ਹੋ ਜਾਵੇ ਤੇ ਵਧੀਆ ਕੰਮ ਕੀਤਾ ਏ। ਆਹ ਦੇਖ ਸਕਦੇ ਹੋ ਤੁਸੀਂ। ਤੇ ਚਲੋ ਆਪਾਂ ਕਿਹਾ ਵੀ ਆਪਾਂ ਵੀਡੀਓ ਬਣਾਈਏ ਦੁਬਾਰਾ ਆਪਾਂ, ਜਿਹੜਾ ਨਹਿਰ ਦਾ ਕੰਮ ਹੋ ਹੋ ਚੁੱਕਿਆ ਭਰਾਵੋ ਪ੍ਰਸ਼ਾਸਨ ਦੀ ਸਹਾਇਤਾ ਦੇ ਨਾਲ। ਆਪਾਂ ਦੁਬਾਰਾ ਵੀਡੀਓ ਇਸੇ ਕਰਕੇ ਬਣਾਈ ਆ ਵੀ ਆਪਾਂ ਦੱਸ ਦਈਏ ਕਿ ਇਹ ਨਹਿਰ ਦਾ ਕੰਮ ਹੋ ਚੁੱਕਿਆ ਏ, ਪ੍ਰਸ਼ਾਸਨ ਨੇ ਬਹੁਤ ਵਧੀਆ ਕੰਮ ਕੀਤਾ ਏ। ਹਾਂਜੀ ਦਰਸ਼ਕ ਭਰਾਵੋ, ਤੁਸੀਂ ਮੇਰੀ ਇਹ ਵੀਡੀਓ ਦੇਖਣ ਦੇ ਲਈ ਮੇਰੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਮੇਰੇ ਚੈਨਲ ਤੇ ਕਮੈਂਟ ਕਰ।